ਸਭ ਲੋਕਾਂ ਤੋਂ ਬਾਅਦ ਸੁਣਦੇ ਕੇ ਮਨੋਂ ਪਛੇਤ ਕੇ ਤਵਾਦ ਹੋ ਗਿਆ। ਉਹ ਬੇ ਲੋਕਾਂ ਦੇ ਹੱਥ ਵਿੱਚ ਘੱਟਦਾ ਜਿਹੜੇ ਪੁੱਛਦੇ ਨੇ ਪੈ ਕੇ ਇਹਨਾਂ ਨੂੰ ਸੁਣਦਾ ਜਾ ਰਿਹਾ ਹੈ ਇਹ ਤਵਾਦ ਵੀ ਮੌਲਰੇ ਕਰਦੇ ਸਭ ਨੂੰ ਮੋਨਾ। ਆਦੋਲਾ ਬਤਾਉਂਿਆ ਸੁਤਵਾਜ਼ ਕੜੇ ਵਾਲੇ ਦੇ ਉੱਤੇ ਪੰਛੀ ਕਾ ਸਕਦੇ ਹੋ ਅੱਜ ਇਸ ਕਾਲ ਦੇ ਵਿੱਚ ਫਾਈਨਲ ਫੋਰਮ ਨਹੀਂ ਹੈ। ਜਿਹੜੇ ਕਾਰਨ ਲੈ ਕੇ ਜਿਹੜੀ ਇਹਨਾਂ ਨੂੰ ਸੈਂਟ ਟੂ ਬੀਲੀ ਲਗਦੇ ਨੇ 10 ਫਾਈਲ ਬਣਾਵਾਉਂਦੇ ਜੀ। ਮੈਨੂੰ ਕੋਡ ਲੀਅਰ ਕਰ ਰਹੇ ਜਿਹਦੇ ਵਿੱਚ ਇੱਕ ਪਰ ਜੋ ਕੋਈ ਵੀ ਗੱਲ ਕਰਦੇ ਜਿਹੜੇ ਵਿੱਚ ਉਹਨਾਂ ਦੀ ਮਾਰੀ ਹੋ ਗਈ ਟਰੱਕੀ ਨੂੰ ਸੋਈ ਬੜਦਾ ਹੈ ਮੰਨ ਕੇ ਕੋਈ ਹਾਲਤ ਆਪਾਂ ਸਾਰੇ ਜਾਣਦੇ ਆ 2345 ਉਹਦਾ ਰਾਤ ਨੂੰ 2:30 ਵਜੇ ਇਹਨਾਂ ਰੰਗ ਮੈਣੇ ਇਹਨਾਂ ਦਾ ਪਹੁੰਚਿਆ ਹੋਣਾ ਤੇ ਇਹਦਾ ਬਹੁਤ ਬਹੁਤ ਅਸਰ ਹੈ ਤੇ ਜਦੋਂ ਸਵੇਰ ਜਦੋਂ ਅਸੀਂ ਪਹੁੰਚਦੇ ਹਾਂ

ਦੀ ਦਿੱਤੀ ਗਈ ਉਹ ਜਬਾਨ ਜਿਹੜਾ ਕੱਟ ਰਿਹਾ ਗਿਆ ਸੀ ਉਹ ਜੋ ਤੋਂ ਸੰਧਗਤਤਾ ਦੀ ਮੰਗ ਲੱਗੀ ਆ ਕਿਉਂਕਿ ਵਿਕਾਸ ਦੇ ਮੱਦੇਨਜ਼ਰ ਸ਼ਕਤੀ ਮੋਦੀ ਜੀ ਤੋਂ ਵੱਧ ਕੇ ਉਹਨੇ ਹਜ ਤੱਕ ਇਹ ਸੰਧ ਦੇ ਵਿੱਚ ਕੋਈ ਗੱਲ ਨਹੀਂ ਲੱਖੀ ਮਲਟੀਪਲਸਨ ਪੱਖ ਨਹੀਂ ਲਿਆ ਸੇਖ ਜਨੂ ਲੈ ਗਈ ਲੋਕਾਂ ਦੇ ਭਾਰੀ ਰੋਸ ਪਾਇਆ ਜਾ ਰਿਹਾ ਹੈ ਪਾਸ ਕੀਤੀ ਗਈ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਘਾਰਿਕ ਪ੍ਰਵਾਨ ਨੂੰ ਕਿਸੇ ਮੁੱਦਨਾ ਮੰਗ ਕੇ ਕਾਇਜੂਗਾ ਮੈਂ ਜਟਾਈ ਮਰਜੀਸ਼ ਸਿੰਘ ਜੀ ਸਾਬਕਾ ਪ੍ਰਧਾਨ ਮਿਸਲ ਕੌਂਸਲ ਮਾੜ ਅੱਜ ਸਾਰੇ ਮੰਡੀ ਨਿਵਾਸੀਆਂ ਦਾ ਇੱਕ ਬਹੁਤ ਭਾਰੀ ਇਕੱਠ ਇਸ ਕਿਸ਼ਾਂ ਮੰਦਪ ਵਿੱਚ ਹੋਇਆ ਇਹ ਇਕੱਠ ਪਿਛਲੇ ਦਿਨੀ ਮਾਤਾ ਮੈਸਤਖਾਨਾ ਜੋ ਮੰਦਰਾ ਮਾਤਾ ਦਾ ਬਣਾਇਆ ਮੈਸਤਖਾਨਾ ਪਿੰਡ ਦੇ ਵਿੱਚ ਪ੍ਰਾਚੀਨ ਮੰਦਰਾ ਹੈ ਬਹੁਤ ਹੀ ਆਸਥਾ ਦਾ ਪ੍ਰਤੀਕ ਹੈ ਉਹ ਉਸ ਨੂੰ ਲੈ ਕੇ ਇਕੱਠ ਹੋਇਆ ਕਿਉਂਕਿ ਸਾਰੇ ਮੰਡੀ ਨਿਵਾਸੀਆਂ ਨੂੰ ਪੂਰੇ ਪੰਜਾਬ ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਮੰਦਰ ਦੀ ਮਾਨਤਾ ਸਾਰੇ ਲੋਕਾਂ ਨੂੰ ਪਤਾ ਹੈ ਕਿ ਉੱਥੇ ਕੀ ਝਗੜਾ ਚੱਲ ਰਿਹਾ ਹੈ ਪਿਛਲੇ ਦਿਨੀ ਕੁਝ ਗਲਤ ਅਨਸਰਾਂ ਵੱਲੋਂ ਉੱਥੇ ਆ ਕੇ ਹੁੱਲਣ ਵਾਜੀ ਕੀਤੀ ਗਈ ਬੇਅਦਬੀ ਕੀਤੀ ਗਈ ਹੁਣ ਤਾਂ ਇਹ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਕਿਸੇ ਨਿੱਜੀ ਤੌਰ ਤੇ ਮੰਦਰ ਦੇ ਸੈਕਟਰੀ ਮਿੰਦਰਪਾਲ ਜੋ ਮੋਜੀ ਜੀ ਆ ਜਾਂ ਉਹਨਾਂ ਦੇ بیٹے ਪ੍ਰਤੀ ਕੋਈ ਸ਼ਿਕਾਇਤ ਸੀ ਤਾਂ ਉਹਨਾਂ ਨੂੰ ਮੰਦਰ ਦੇ ਵਿੱਚ ਆ ਕੇ ਇਕੱਠ ਕਰਨਾ ਚਾਹੀਦਾ ਮੰਡੀ ਨਿਵਾਸੀਆਂ ਦਾ ਤੇ ਉੱਥੇ ਆਪਣੀ ਗੱਲ ਰੱਖਣੀ ਚਾਹੀਦੀ ਸੀ ਵੀ ਇਹ ਪਰਿਵਾਰ ਨੇ ਇਹ ਮੁੰਡੇ ਨੇ ਉੱਥੇ ਗਲਤ ਕੰਮ ਕੀਤੇ ਆ दारू ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ ਉਹਨਾਂ ਦੇ ਮਕਸਦ ਇਹ ਸੀ ਵੀ ਉਲੜਵਾਜੀ ਕਰਕੇ ਉੱਥੇ ਕਬਜ਼ਾ ਕੀਤਾ ਜਾਵੇ ਇਸ ਗੱਲ ਨੂੰ ਲੈ ਕੇ ਮੰਡੀ ਨਿਵਾਸੀ ਇਕੱਠ ਹੋਇਆ ਇਸ ਇਕੱਠ ਦੇ ਵਿੱਚ ਸਾਰੇ ਮੰਡੀ ਨਿਵਾਸੀਆਂ ਦੇ ਵਿੱਚ ਮਿੰਦਰਪਾਲ ਮੋਜੀ ਜੀ ਦੇ ਪਰਿਵਾਰ ਨੇ ਮਾਤਾ ਨੂੰ ਸ਼ਾਖਸ਼ੀ ਮੰਨ ਕੇ ਗੱਲ ਆਖੀ ਵੀ ਸਾਡਾ ਬੇਟਾ ਜਾਂ ਉਹ ਮੁੰਡੇ ਨੇ ਵੀ ਇਹ ਗੱਲ ਕਹੀ ਵੀ ਅਸੀਂ ਕਿਸੇ ਤਰ੍ਹਾਂ ਦੇ ਦੋਸ਼ੀ ਹੋਈਏ ਤਾਂ ਅਸੀਂ ਪੱਟੇ ਜਾਈਏ ਤਾਂ ਸਾਡਾ ਕੋਈ ਸਪੋਰਟ ਨਾ ਕਰੋ ਇਸ ਗੱਲ ਵਿੱਚ ਉਹਨਾਂ ਨੇ ਪੂਰੀ ਤਸल्ली ਕਰਾਈ ਮੰਡੀ ਨਿਵਾਸੀਆਂ ਦੀ ਵੀ ਅਸੀਂ ਬਿਲਕੁਲ ਨਿਰਦੋਸ਼ ਹਾਂ ਸਾਡਾ ਨਾ ਧੱਕਾ ਹੋਇਆ ਉਸ ਦਿਨ ਵੀ ਉਸ ਦਿਨ ਵੀ ਕੁਝ ਲੋਕਾਂ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਬੰਨ੍ਹ ਕੇ ਇਹ ਫੈਸਲੇ ਕਰਵਾਏਗੇ ਜੋ ਕਿ ਸਾਰਾ ਸਾਰ ਗਲਤ ਆਗਲਾ ਫੈਸਲਾ ਤਾਂ ਕੀ ਹੋਏਗੀ ਇਹੀ ਹੈ ਜੀ ਇਸ ਤਰ੍ਹਾਂ ਮੂੰਹ ਦਾ ਵੈਸੇ ਪੰਜਾਬ ਮਾਂ ਵੀ ਦਲ ਇਸ ਗੱਲ ਨੂੰ ਪੂਰੀ ਸਿੰਜੀਦ ਗਾਣਾ ਲੈ ਰਿਹਾ ਹੈਗਾ ਉਹ ਤੁਹਾਡੇ ਲੈਵਲ ਦੇ ਪੰਜਾਬ ਲੈਵਲ ਤੇ ਹਿੰਦੂਸਤਾਨ ਲੈਵਲ ਤੇ ਪਰ ਮੰਡੀ ਨਿਵਾਸੀਆਂ ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ ਤੁਹਾਡੇ ਨਾਲ ਜੱਜ ਕੇ ਖੜਾਗੇ ਸਾਰੇ ਐਮਐਨਐਲ ਬਾਈਕਟ ਵੀ ਕੀਤਾ ਸੀ ਹਾਂ ਸਾਰੇ ਮੇ ਪਾਸ ਕੀਤਾ ਹੈ ਗੱਲ ਵੀ ਜਿਸ ਸਮਾਗਮ ਇਹਨਾਂ ਦੀ ਧਾਰਮਿਕ ਸਮਾਗਮ ਜਿਹਨੂੰ ਚੀਫ ਗੈਸਟ ਨਹੀਂ ਬਣਾਉਣਾ ਠੀਕ ਹਾਂ ਮੈਂ ਤਾਂ ਦਈ ਭਾਰਤੂ ਪੁੱਛਣਾ ਹੈ ਜੀ ਪ੍ਰਧਾਨ ਅਗਰਵਾਲ ਸਭਾ ਮੋੜ ਪਿਛਲੇ ਦਿਨੀ ਮਾਤਾ ਮੈਸਰਖੰਨਾ ਮੰਦਰ ਵਿੱਚ ਜਿਹੜਾ ਪੰਜਾਬ ਮਾਵੀਦ ਦਲ ਦੇ ਉਹਦੇਦਾਰਾਂ ਨਾਲ ਪਿੰਡ ਵਾਸੀਆਂ ਵੱਲੋਂ ਧੱਕੇਸ਼ਾਹੀ ਕੀਤੀ ਗਈ ਮੰਦਿਰ ਚ ਜੁੱਤੇ ਲੈ ਕੇ ਪ੍ਰਵੇਸ਼ ਕੀਤਾ ਗਿਆ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਸੈਕਟਰੀ ਉਹਨਾਂ ਨੂੰ ਨੀਚੇ ਬਿਠਾ ਕੇ ਪ੍ਰਧਾਨ ਨੂੰ ਨੰਦੀਆਂ ਗਾਲਾਂ ਕੱਢੀਆਂ ਗਈਆਂ ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾਂ ਨਜਾਇਜ਼ ਮੰਗਾਂ ਸੀ ਉਹਦੇ ਉੱਤੇ ਉਹਨਾਂ ਦੇ ਦਸਖਤ ਕਰਾਏ ਗਏ ਵੀ ਅਸੀਂ ਪ੍ਰਸ਼ਾਸਨ ਦੀ ਦਬਸ਼ ਦੇ ਵਿੱਚ ਇਹ ਸਾਡੇ ਜਿਹੜੇ ਅਧਿਕਾਰ ਇਹਨਾਂ ਨੇ ਦਸਕਤਤਾ ਕਰਤੇ ਪਰ ਕੀ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ 100 150 ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਾ ਦੇ ਉੱਤੇ ਧਾਵਾ ਬੋਲਦਾ ਹੈ ਹਮਲਾ ਕਰਦਾ ਹੈ ਉਹਨਾਂ ਨਾਲ ਗਾਲੀ-ਗਲੋਚ ਕਰਦਾ ਬੰਦਕ ਬਣਾਉਂਦਾ ਹੈ ਔਰ ਉਹਨਾਂ ਤੋਂ ਤਕੇ ਨਾਲ ਦਸਕਤ ਕਰਾਂਦੇ ਆ ਇਹ ਹਿੰਦੂ ਧਰਮ ਦੇ ਉੱਤੇ ਸਿੱਧਾ-ਸਿੱਧਾ ਹਮਲਾ ਹੈ ਪੰਜਾਬ ਸਰਕਾਰ ਇਹਦੇ ਲਈ ਸਿੱਧੀ-ਸਿੱਧੀ ਜ਼ਿੰਮੇਵਾਰ ਹੈ ਇਹ ਛੋਟਾ ਮਸਲਾ ਨਹੀਂ ਹੈ ਜੇ ਅਸੀਂ ਦੇਖਿਆ ਜਾਵੇ ਇਹ ਜਿਹੜਾ ਸਾਡਾ ਮੰਦਰ ਹੈ ਮਾਤਾ ਮੈਸਰ ਖੰਡਾ ਮੰਦਰ ਜਿੱਥੇ ਪੂਰੇ ਹਿੰਦੁਸਤਾਨ ਤੋਂ ਕੀ ਵਿਦੇਸ਼ ਤੋਂ ਵੀ ਲੋਕ ਹਰ ਸਾਲ ਲੱਖਾਂ ਦੀ ਤਦਾਦ ਦੇ ਵਿੱਚ ਸਾਲ 'ਚ ਦੋ ਵਾਰੀ ਮੱਥਾ ਟੇਕਣ ਆਉਂਦੇ ਆ ਇੱਥੇ ਇੰਨੀ ਇੱਥੋਂ ਦੇ ਮੰਦਰ ਦੀ ਸ਼ਰਧਾ ਹੈ ਪਰ ਕੁਝ ਲਾਲਚੀ ਬੰਦਿਆਂ ਦੀ ਅਸ਼ਨਾਰਤੀ ਅਨਸਨਾ ਦੀ ਸੋਚ ਇਹ ਹੋਗੀ ਕਿ ਮੰਦਰ ਦੇ ਵਿੱਚ ਹਰ ਸਾਲ ਕਰੋੜਾਂ ਰੁਪਏ ਦਾ ਚੜਾਵਾ ਚੜਦਾ ਹੈ ਕਿਉਂ ਨਾ ਇਸ ਮੰਦਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਇਹ ਬਹੁਤ ਘਟਕਿਆ ਸੋਚ ਹੈ ਦੇਖੋ ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ ਇਹ ਸਾਂਝੀਆਂ ਹੁੰਦੀਆਂ ਸਭ ਦੀਆਂ ਕੋਈ ਵੀ ਬੰਦਾ ਜੇ ਕੋਈ ਪੰਜਾਬ ਮਾਪੀ ਅਦਾਲਤ ਉੱਥੇ ਪਿਛਲੇ 17-80 ਸਾਲ ਤੋਂ ਸੇਵਾ ਕਰ ਰਿਹਾ ਹੈ ਰਜਿਸਟਰਡ ਬਾਡੀ ਹੈ ਇੱਕ ਇੱਕ ਰੁਪਏ ਦਾ ਉਹਨਾਂ ਕੋਲੇ ਹਿਸਾਬ ਹੈਗਾ ਅੱਜ ਮੌੜ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਸਾਰੀਆਂ ਸੰਸਥਾਵਾਂ ਦੀ ਮੰਡੀ ਨਿਵਾਸੀਆਂ ਦੀ ਮੀਟਿੰਗ ਹੋਈ ਸੀ ਜਿਸ ਵਿੱਚ ਜਿਹੜਾ ਮੈਸਰ ਖਾਨਾ ਤੋਂ ਇੱਕ ਵਕੀਲ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਤੋਂ ਦੇ ਜਿਹੜੇ ਮਾਵੀਰ ਦਲ ਦੇ ਸੈਕਟਰੀ ਆ ਮਹਿੰਦਰਪਾਲ ਮੋਜੀ ਅਤੇ ਉਸ ਦੇ ਬੇਟੇ ਦੇ ਖਿਲਾਫ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ ਉਸ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਗਲਤ ਕੰਮ ਕਰਦੇ ਇੱਥੇ ਆ ਕੇ ਸ਼ਰਾਬ ਪੀਂਦੇ ਆ ਪਰ ਉਸ ਪਰਿਵਾਰ ਨੇ ਅੱਜ ਪੂਰੇ ਮੰਡੀ ਦੇ ਵਿੱਚ ਆ ਕੇ ਮੰਦਰ ਦੇ ਵਿੱਚ ਖੜੇ ਹੋ ਕੇ ਮਾਤਾ ਦੇ ਸਾਹਮਣੇ ਆਪਣੀ ਸੌਖਾਂਦੇ ਹੋਏ ਇਹ ਚੀਜ਼ ਕਿਹਾ ਕਿ ਅਗਰ ਕਿਸੇ ਵੀ ਕੋਲੇ ਜਦੋਂ ਦੇ ਉਹ ਸੇਵਾ ਕਰਨ ਗਿਆ ਕਿਸੇ ਵੀ ਕੋਲੇ ਕੋਈ ਗਲਤ ਉਨ੍ਹਾਂ ਦੀ ਕੋਈ ਵੀਡੀਓ ਹੈ ਕੋਈ ਤੱਥ ਹੈ ਤਾਂ ਉਹ ਸਾਹਮਣੇ ਲਿਆਉਣ ਉਹ ਹਰ ਪੱਖੋਂ ਜ਼ਿੰਮੇਵਾਰ ਹੋਣਗੇ ਜੇਕਰ ਉਹਨਾਂ ਨੇ ਕੋਈ ਗਲਤ ਕੰਮ ਉੱਥੇ ਕੀਤਾ ਹੋਵੇ ਤਾਂ ਅੱਛਾ ਤੇ ਐਮਐਲਏ ਦਾ ਸਮੂਹ ਮੰਡੀ ਨਿਵਾਸੀਆਂ ਨੇ ਇਹ ਫੈਸਲਾ ਕੀਤਾ ਜੀ ਹੁਣ ਵੀ ਜਿਹੜਾ ਆਪਣਾ ਐਮਐਲਏ ਸਾਹਿਬ ਹੈ ਸਾਡੇ ਮੋੜ ਦੇ ਹਲਕੇ ਦੇ ਕੀ ਨਾਮ ਹੈ ਸੁਖਵੀਰ ਸਿੰਘ ਮੈਸਰਖਾਨਾ ਇਹਨਾਂ ਨੇ ਜਿਹੜਾ ਪੱਖ ਹੈ ਹਜੇ ਤੱਕ ਆਪਦਾ ਕੋਈ ਪੱਖ ਨਹੀਂ ਦਿਖਾਇਆ ਜਦੋਂ ਕਿ ਪਿਛਲੇ ਦਿਨੀ ਜਿੰਨੀਆਂ ਵੀ ਖਬਰਾਂ ਅਖਬਾਰਾਂ ਚ ਆਈਆਂ ਸੋਸ਼ਲ ਮੀਡੀਆ ਤੇ ਆਈਆਂ ਜਿੰਨੀਆਂ ਵੀਡੀਓ ਵਾਇਰਲ ਹੋਈਆਂ ਹਰ ਦਿਨ ਵਿੱਚ ਇਹ ਦਰਸਾਇਆ ਗਿਆ ਕਿ ਐਮ.ਐਲ.ਏ ਸਾਹਿਬ ਦਾ ਜਿਹੜਾ ਮਾਸੀ ਦਾ ਮੁੰਡਾ ਹੈ ਭੋਲਾ ਸਿੰਘ ਉਸ ਦੇ ਨਾਲ 100 ਤੋਂ 150 ਬੰਦੇ ਨਾਲ ਆਏ ਸੀਗੇ ਮੰਦਰ ਦੇ ਵਿੱਚ ਜਿਸ ਵੇਲੇ ਸਾਰੀ ਘਟਨਾ ਵਾਪਰੀ ਆ ਪਰ ਉਹਨਾਂ ਨੇ ਹਜੇ ਤੱਕ ਕੋਈ ਅੱਗੇ ਆ ਕੇ ਆਪਣਾ ਕੋਈ ਸ਼ਬਦ ਨਹੀਂ ਰੱਖੇ ਵੀ ਕੀ ਇਹ ਸੱਚਾਈ ਆ ਅਗਰ ਪਿੰਡ ਦਾ ਕੋਈ ਮਸਲਾ ਹੈਗਾ ਅਗਰ ਬੰਦੇ ਕੋਈ ਗਲਤ ਹੈ ਗਿਆ ਉਹ ਮੰਡੀ ਦੇ ਵਿੱਚ ਆ ਕੇ ਵਿਚਰਦੇ ਮੰਡੀ ਦੇ ਵਿੱਚ ਆ ਕੇ ਗੱਲ ਕਰਦੇ ਅਗਰ ਕੋਈ ਇੱਕ ਬੰਦਾ ਗਲਤ ਹੈ ਦੋ ਬੰਦੇ ਗਲਤ ਹੈ ਹੁਣ ਮੰਡੀ ਵਾਛੇ ਦੇ ਬਾਹਰ ਕੱਢ ਕਰਤਾ ਹੀ ਇਸ ਬਿਲਕੁਲ ਜੀ ਉਹ ਇਹ ਗੱਲ ਸਾਰੇ ਸੈਨਟੀ ਨਾਲ ਬਣੀ ਹੈ ਕਿ ਉਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅੱਗੇ ਤੋਂ ਨਹੀਂ ਬੁਲਾਇਆ ਜਾਵੇਗਾ